ਮੰਗੋ ਮੰਗੋ।
ਦਿਲੋਂ ਚੇਤੇ।
ਮਾਤਾ, ਕਰੋ ਮਾਫ ਨਾ ਉਹਨੂੰ, ਕਰੋ ਮਾਫ਼, ਬਾਬਾ ਜੀ ਕਰੋ, ਕਰਾਓ ਕਰੋ, ਸਿਰ ਰੱਖੋ ਸਿਰ ਤੇ ਹੱਥ, ਕੋਈ ਨਹੀਂ, ਇੱਕ ਵਾਰੀ ਕਰੋ ਮਾਫ, ਅਸੀਂ ਤੁਹਾਡੇ ਨਾਲ।
ਇਹ ਮਾਫੀ ਮਾਤਾ ਜੀ, ਇਹ ਨਹੀਂ ਸੋਚਣਾ ਕਿ ਮਾਫੀ ਹੁਣ ਮੰਗੀ ਤਾਂ ਮਾਤਾ ਨੂੰ ਫੇਰ ਕੋ ਕਹੂੰਗੀ।
ਹਾਂ।
ਮਾਤਾ, ਤੁਹਾਡਾ ਨੰਬਰ ਰੱਖਣਾ, ਇੱਕ ਫੋਨ ਲਾਵਾ ਜਿੱਥੇ ਪੰਜਾਂ ਮਿੰਟਾਂ 'ਚ ਨਾ ਪਹੁੰਚੇ
ਨਾ ਗੁੱਸੇ ਹੋਇਆ ਨਾ ਜਾਓ, ਗੱਲ ਕਰੋ।
ਜੇ ਕਿਤੇ ਹੱਥ ਵੀ ਲਾ ਕੇ ਤੇ ਚੁੱਕ ਕੇ ਲੈ ਜਾ, ਪਤਾ ਵੀ ਲੱਗਣਾ।
ਦਿਲੋਂ ਮੰਗਣੀ।
ਮੇਰੀ ਸਹੁੰ ਬਾਬਾ ਜੀ ਦੀ, ਜੇ ਮੈਂ ਅੱਗੇ ਤੋਂ ਕੋਈ ਗਲਤੀ ਕਰਾਂ।
ਬੋਲ ਕੇ ਕਹੇ, ਉਹ ਵੀ ਕਹੇ ਬੋਲ ਕੇ, ਮੈਨੂੰ ਸ਼ਰਾਬ ਨਹੀਂ
ਜ਼ਰੂਰ ਆਓ ਭੈਣੇ। ਮਾਤਾ, ਰੋਣਾ ਨਹੀਂ ਹੁਣ, ਮੇਰੀ ਗੱਲ ਸੁਣੋ, ਰੋਣਾ ਨਹੀਂ।
ਆਹ ਕੰਮ ਨਹੀਂ ਮਾਤਾ।
ਇਹ ਨਹੀਂ ਹੁਣ ਕਰਨਾ, ਤੇਰੇ ਦੁੱਖ ਕੱਟੇ ਗਏ ਨੇ, ਗੁਰੂ ਦੇ ਸਿੰਘ ਆ ਗਏ ਨੇ, ਸਾਡੇ ਨਗਰ ਚੋਂ ਸਿੰਘ ਆ ਗਏ ਨੇ।
ਦੋਨੋਂ ਬੋਲਣਗੇ ਭਾਜੀ, ਬੋਲਿਆ ਜਾਏਗਾ।
ਦੋਵੇਂ ਬੋਲਣਗੇ। ਇਹ ਦੋਵੇਂ ਬੋਲਣਗੇ ਮਾਤਾ
ਬੋਲ ਕੇ। ਅੱਜ ਤੋਂ ਬਾਅਦ ਸ਼ਰਾਬ ਨਹੀਂ ਹੱਥ ਲਾ ਸਕਦੇ, ਨਾ ਕੋਈ ਹੋਰ ਨਸ਼ਾ ਕਰਨਗੇ।
ਨਾਲੇ ਕਹੇ ਮਾਤਾ ਨੂੰ ਵੀ ਮੇਰੇ
ਮਿਲ ਕੇ ਕੰਮ ਕਰੇਗੀ, ਰੋਟੀ ਬਣਾਏਗੀ। ਨਹੀਂ ਤੁਹਾਡੇ ਕੋਲ ਰੋਟੀ ਬਣਦੀ, ਨਹੀਂ ਬਣਦੀ ਯਾਰ, ਪੰਜ ਹਜ਼ਾਰ ਦੀ ਜਨਾਨੀ ਰੱਖੋ, ਦਸ ਹਜ਼ਾਰ ਉਹ ਖਵਾਏ, ਆਪਣੀ ਜ਼ਿੰਦਗੀ ਨੂੰ ਹਸੀਨ ਬਣਾਓ।
ਕਹੋ ਜੀ, ਤੁਸੀਂ ਮਾਫੀ ਮੰਗੋ ਮਾਤਾ ਕੋਲੋਂ ਬੋਲ ਕੇ।
ਬੋਲ ਕੇ ਮੰਗੋ।
ਅੱਜ ਤੋਂ ਬਾਅਦ ਮੈਨੂੰ ਮਾਫ ਕਰ ਦਿਓ, ਜੇ ਮੈਂ ਦਾਰੂ ਪੀਊਂ ਤੇ ਜੇ ਮੈਂ ਕਲੇਸ਼ ਕਰੂੰਗਾ ਤੇ ਬਿਲਕੁਲ ਮੈਨੂੰ ਸਿੰਘ ਚੁੱਕ ਕੇ ਭਾਵੇਂ ਲੈ ਜਾਣਾ
ਲੜ ਲੜ ਮਰ ਮਰ
ਮੈਂ ਅੱਗੇ ਤੋਂ ਮੈਂ ਅੱਗੇ ਤੋਂ ਮਤਲਬ ਨਹੀਂ ਗੱਲ ਕਰਨੀ।
ਮੈਨੂੰ ਪਤਾ ਆਪਾਂ
ਬੋਲੋ ਭੈਣ, ਭੈਣ ਬੋਲੋ।
ਮੈਂ ਕਹਿਣਾ ਮੈਂ ਕਹਿਣਾ ਗਲਤੀ ਹੋ ਗਈ ਹੈ।
ਜੱਫੀ ਪਾਓ ਮਾਤਾ। ਪਾਓ ਜੱਫੀ ਮਾਤਾ ਨੂੰ ਤੁਸੀਂ ਪਾਓ।
ਤੇ
ਪਾ ਲਓ, ਪਾ ਲਓ, ਡਰਦੇ ਕਿਉਂ ਜੇ? ਤੁਹਾਡੀ ਸੱਸ ਵਾ।
ਬੜੀ ਵੱਡੀ ਗਲਤੀ ਹੋਈ ਹੈ।
ਕੋਈ ਨਾ, ਆ ਗਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਜੀ, ਹੁਣ ਬੋਲੋ। ਭਾਬੀ, ਦੀਦੀ, ਤੁਸੀਂ ਵੀ ਬੋਲੋ। ਦਾਰੂ ਨਹੀਂ ਪੀਓਗੇ ਤੁਸੀਂ ਦੋਵੇਂ ਜਾਣੇ, ਆਪਣੀ ਜ਼ਿੰਦਗੀ ਨੂੰ।